ਹਾਂਜੀ, ਕਿੱਦਾਂ ਮਿੱਤਰੋ, ਕੀ ਹਾਲ ਚਾਲ ਨੇ? ਮੈਂ ਆਸ ਕਰਦਾ ਸਾਰੇ ਘੈਂਟ ਹੋਵੋਗੇ ਤੇ ਮਿੱਤਰੋ ਆਪਾਂ ਵੀ ਪੂਰੇ ਘੈਂਟ ਆ। ਤੇ ਤੁਹਾਨੂੰ ਪਤਾ ਹੀ ਆ ਆਪਾਂ ਯਾਤਰਾ ਸ੍ਰੀ ਹੇਮਕੁੰਟ ਸਾਹਿਬ ਦੀ ਕਰਦੇ ਆ। ਤੇ ਕੱਲ ਆਪਾਂ ਪਿੰਡ ਤੋਂ ਤੁਰੇ ਸੀ ਤੇ ਸ਼੍ਰੀਨਗਰ ਆ ਕੇ ਰੁਕ ਗਏ ਸੀ ਤੇ ਰਾਤ ਆਪਾਂ ਇੱਥੇ ਆ ਕੇ ਸਟੇ ਕਰ ਲਈ, ਹੋਟਲ ਲੈ ਲਿਆ ਸੀਗਾ। ਤੇ ਇੱਥੇ ਆਪਾਂ ਨੂੰ ਚਾਰ ਕੁ ਸੌ ਦਾ ਹੋਟਲ ਮਿਲ ਗਿਆ ਸੀ ਵਧੀਆ ਬਜਟ ਨਾਲ। ਤੇ ਸੌਂ ਕੇ ਨਹਾ ਧੋ ਕੇ ਤੇ ਇੱਧਰ ਬੈਗ ਬੂਗ ਕਰਤੇ ਰੈਡੀ, ਬੰਨਤਾ ਸਪਲੈਂਡਰ ਤੇ ਵੀ। ਆਹ ਤੁਸੀਂ ਬੈਗ ਮਾੜਾ ਜਿਹਾ ਐਂ ਲੰਬਾ ਬੰਨਣਾ ਸੀ ਯਾਰ।
ਨਹੀਂ ਠੀਕ ਆ, ਤਾਂ ਦੋਨੇ ਪਾਸੇ।
ਤੇ ਇੱਧਰ ਸੈੱਟ ਸਾਟਾ ਮੋਟਰਸਾਈਕਲ ਤੇ ਚੱਲਦੇ ਆ ਗੁਰਦੁਆਰਾ ਸਾਹਿਬ ਸ਼੍ਰੀਨਗਰ। ਇੱਧਰ ਆਪਣੇ ਬੈਗ ਬੂਗ ਬੰਨ ਕੇ ਜਮਾਂ ਰੈਡੀ ਸ਼ੈਡੀ ਹੋ ਕੇ ਤਿਆਰ ਬਰ ਤਿਆਰ ਤੇ ਚੱਲਦੇ ਆ ਹੁਣ ਅੱਗੇ ਨੂੰ। ਤੇ ਦਿਖਾਉਣਾ ਰਾਸਤੇ ਤੁਹਾਨੂੰ ਘੈਂਟ ਘੈਂਟ ਬਲੌਗ। ਤੇ ਮੁੰਡਿਓ ਚੈਨਲ ਸਬਸਕ੍ਰਾਈਬ ਕਰ ਲਿਓ, ਠੀਕ ਹੈ, ਜਿਹਨੇ ਨਹੀਂ ਕੀਤਾਗਾ। ਚਲੋ ਆ ਜਾਓ, ਚੱਲਦੇ ਆ ਫਿਰ ਸ੍ਰੀ ਹੇਮਕੁੰਟ ਸਾਹਿਬ ਸ਼੍ਰੀਨਗਰ ਤੇ ਚੱਲਦੇ ਆ ਅੰਦਰ ਦਰਬਾਰ ਸਾਹਿਬ 'ਚ ਤੇ ਪ੍ਰਸ਼ਾਦਾ ਛਕਾਂਗੇ, ਫਿਰ ਇੱਥੋਂ ਅੱਗੇ ਚੱਲਾਂਗੇ। ਉੱਧਰ ਲਾ ਦੇ ਮੋਟਰਸਾਈਕਲ। ਹਾਂਜੀ ਬਾਬਾ, ਤੇ ਅੱਜ ਸੰਗਤ ਚੱਲਦੇ ਆ ਗੁਰਦੁਆਰਾ ਸਾਹਿਬ ਅੰਦਰ ਦਰਬਾਰ ਸਾਹਿਬ ਦੇ। ਇੱਧਰ ਕਰੋ ਚੈੱਕ ਨਦੀ ਦਾ ਵਹਾਅ। ਤੈਨੂੰ ਵੀ ਦਿਖਾਣਾ, ਲਓ ਜੀ ਲਓ, ਇਹਨੂੰ ਵੀ ਦੇਖ ਲਓ।
ਫੋਲੋ ਕਰੋ ਜੀ ਸਾਰੇ।
ਫੋਲੋ ਕਰੋ, ਸਬਸਕ੍ਰਾਈਬ ਕਰੋ। ਦੇਖੋ ਇੱਧਰ ਸਾਹਮਣੇ ਪਹਾੜਾਂ ਦਾ ਵਿਊ ਇੱਕ ਨੰਬਰ ਆ। ਇੱਧਰ ਵੀ ਕਹਿੰਦੇ ਇੱਕ ਨੰਬਰ ਗੱਲਬਾਤ ਹੋਈ ਪਈ ਆ। ਜਿਹੜੀਆਂ ਆਪਦੀ ਅੱਖਾਂ ਨਾਲ ਦੇਖਣਾ ਉਹ ਸਿਰਾ ਗੱਲਬਾਤ ਆ ਚੰਨ ਵੀ ਤੇ ਹਨਾ। ਕੈਮਰੇ ਤੁਹਾਨੂੰ ਘੱਟ ਦੀਦਾ ਉਹ ਵਿਊ ਸੋਹਣਾ ਵੀ ਤੇ ਨਾ ਕੈਮਰੇ ਥੋੜਾ ਫਰਕ ਪੈ ਜਾਂਦਾ, ਪਰ ਜਿਹੜਾ ਅਸਲੀ ਨਿਗਾਹ ਨਾਲ ਦੇਖਣਾ ਨਾ ਉਹ ਗੱਲਬਾਤ ਸਿਰਾ ਹੀ ਆ। ਦੇਖੋ ਫਿਰ ਨਦੀ ਸਾਹਮਣੇ, ਇਹ ਬਾਬੇ ਹੋਣੇ ਵੀ ਕੰਮ ਖਿੱਚੀ ਤਰ੍ਹਾਂ ਜਾਂਦੇ ਆ। ਹਾਂਜੀ ਬਾਬਾ ਜੀ, ਐਨਕਾਂ ਨਹੀਂ ਲਾਈਆਂ? ਐਨਕਾਂ ਅੱਛਾ, ਮਾਸਕ ਲਾਓਗੇ? ਮਾਸਕ ਲਾਉਨੇ ਆ, ਗਾਂ ਖੜ ਕੇ ਲਾਉਨੇ ਆ। ਹਾਂ, ਤੇ ਮੁੰਡਿਆਂ ਨੂੰ ਕਹਿੰਦੇ ਮੈਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਕਰੋ, ਅਸੀਂ ਟੂਰ ਦਾ ਦਿਖਾਈ ਜਾਵਾਂਗੇ ਤੁਸੀਂ। ਜੇ ਤੁਸੀਂ ਸਾਨੂੰ ਸਪੋਰਟ ਕਰੋਗੇ ਫਿਰ ਤੁਹਾਨੂੰ ਟੂਰ ਬੰਦ ਵਰਲਡ ਵਾਰ ਦੀ ਵਰਲਡ ਵਾਈਡ ਫੇਮਸ ਕਰ ਦੇਣਾ ਬਾਬਾ, ਵਰਲਡ ਵਾਰ ਦਿਖਾਵਾਂਗੇ ਬਾਬਾ ਕਹਿੰਦਾ। ਤੇ ਇੱਧਰ ਦੇਖੋ ਸਕੇਟਿੰਗ ਕਰਕੇ ਜਾਂਦੇ ਮੁੰਡੇ। ਹਾਂਜੀ ਠੀਕ ਹੋ?
ਹੈਲੋ ਬੋਲ ਦੋ।
हाँ खींच देते हैं। ठीक हो? स्केटिंग करके आए हो? किधर से?
बिहार से।
बिहार से। कहाँ जाओगे? बद्रीनाथ, केदारनाथ।
केदारनाथ।
ठीक है ठीक है। और ठीक हो? आप भी ब्लॉग बनाते हो यूट्यूब पे? ठीक है, क्या चैनल है?
Skating boy Motihari.
Skating
Boy Motihari.
ਠੀਕ ਹੈ ਠੀਕ ਹੈ, ਸਬਸਕ੍ਰਾਈਬ ਕਰ ਲਓ ਮੁੰਡੇ ਨੂੰ। ਉਹ ਜੀ ਮਿੱਤਰੋ ਇੱਥੇ ਚਾਹ ਪੀ ਕੇ ਫਿੱਟ ਫਾਟ ਹੋ ਗਏ, ਚਲੀਏ ਬਾਬਾ।
ਚਲੋ।
ਇੱਧਰ ਮੰਨੂ ਬਠਿੰਡੇ ਵਾਲਾ ਕਹਿੰਦੇ ਮਿਸ ਕਰੀ ਜਾਂਦਾ, ਕਹਿੰਦੇ ਬਲੌਗ 'ਚ ਪਾਉਣੇ ਜੀ, ਬਲੌਗ 'ਚ
ਹਾਂ ਹਾਂ, ਬਲੌਗ 'ਚ ਪਾਉਂਦੇ ਆ ਤੇਰੀ ਵੀਡੀਓ।
ਕਹਿੰਦੇ ਮਿਸ ਕਰਦਾ ਬਾਈ। ਸਾਨੂੰ ਪਿਛਲੇ ਸਾਲ ਮਿਲਿਆ ਸੀਗਾ ਤੇ ਸਾਡੀ ਯਾਰੀ ਪੂਰੀ ਉਹਦੇ ਨਾਲ ਇੱਕ ਨੰਬਰ ਹੋ ਗਈ ਸੀਗੀ ਤੇ ਇਕੱਠੇ ਹੀ ਆਏ ਉਧਰੋਂ।
ਮਿਸ ਕਰਦਾ ਵੀ ਜ਼ਿਆਦਾ ਬਣਾਉਂਦਾ ਨਾ ਨਾਲ
ਤੇ ਹੁਣ ਉਹ ਮਿਸ ਕਰੀ ਜਾਂਦਾ, ਉਹ ਪਹਿਲਾਂ ਆ ਕੇ ਚਲੇ ਗਏ, ਉਹ ਕਹਿੰਦਾ ਹੁਣ ਦੁਬਾਰਾ ਫੇਰ ਆਉਣਾ ਮੈਂ।
ਇੱਕ ਹੋਰ ਆ ਬਲੌਗ ਗੱਲ ਕੀ ਉਹ
ਤੇ ਚਲੋ ਚੱਲਦੇ ਆ। ਇੱਧਰ ਕਹਿੰਦਾ landslide ਹੋ ਗਈ ਪਈ ਆ ਮਿੱਤਰੋ ਪੂਰੀ, ਪਹਾੜ ਬਹੁਤ ਡਿੱਗੇ ਹੋਏ ਆ। ਹਾਂਜੀ ਚੰਨ ਪੀਤੇ ਠੀਕ ਆ।
ਉਧਰ ਗੱਜਣ ਵੀ ਸ਼ਾਰਟ ਤੇ ਸ਼ਾਰਟ ਸਿੱਟੀ ਜਾਂਦਾ YouTube ਤੇ।
ਗੱਜਣ ਕਹਿੰਦਾ ਸੋਨੇ ਦੇ ਪਹਾੜ ਆ ਇੱਥੇ।
ਹਾਂ, ਇੱਧਰ ਦੇਖੋ,
ਦੇਖ ਆਏ ਬਈ ਕਿਆ ਬਾਤ।
ਇੱਕ ਨੰਬਰ ਗੱਲਬਾਤ ਆ, ਇੱਕ ਨੰਬਰ।
ਪਾਣੀ ਵੀ ਆਉਂਦਾ ਤੇ ਗੋਪੀ ਵਿੱਚ ਦੇਖ।
ਹਾਂ, ਇਹ ਪਹਾੜ ਉਹ ਆ ਨਾ, ਸੈਮ ਦੇ ਕਰਕੇ ਡਿੱਗਦੇ ਆ, ਨਹੀਂ ਤਾਂ ਕੋਈ ਚੱਕਰ ਨਹੀਂ ਸੀਗਾ। ਉਧਰ ਗੱਜਣ ਸ਼ਾਰਟ ਤੇ ਸ਼ਾਰਟ ਸਿੱਟੀ ਜਾਂਦਾ YouTube ਤੇ, ਪਤਾ ਨਹੀਂ ਗਾ ਕਿੰਨੀਆਂ ਕੁ ਪਾਤੀਆਂ ਨੇ। ਓ ਗੱਜਣਾ, ਆਹ ਦੇਖੋ ਪਹਾੜਾਂ 'ਚ ਖੇਤੀ ਹੁੰਦੀ, ਏਦਾਂ ਖੇਤ ਆ ਇਹਨਾਂ ਦੇ। ਪਹਿਲਾਂ ਚੰਨ ਪੀਤਾ ਕਹਿੰਦਾ ਇਹ ਪਹਾੜਾਂ 'ਚ ਕਹਿੰਦਾ ਖੇਤੀ ਕਿਵੇਂ ਕਰ ਦੇਣਗੇ, ਉਹ ਦੇਖ ਲੈ ਹੁਣ। ਨਾ ਓਏ ਐਲਤਾ ਨਾ ਕਰ, ਖੇਤੀ ਦੇਖ ਲੈ ਚੰਨ ਪੀਤਾ ਕਿਵੇਂ ਹੁੰਦੀ ਹੁਣ, ਲੱਗ ਗਿਆ ਪਤਾ। ਚੰਨ ਪੀਤਾ ਪਹਿਲੀ ਵਾਰ ਆਇਆ ਪਹਾੜਾਂ 'ਚ। ਤੇ ਦੇਖੋ ਇੱਧਰ ਨਦੀ ਦਾ ਵਹਾਅ ਪੂਰਾ ਤੇਜ਼ ਆ, ਤੇ ਉੱਧਰ ਖੇਤੀ, ਇੱਧਰ ਪਹਾੜੀਏ ਜੱਟ ਆ।
ਪਹਾੜੀਏ ਜੱਟ।
ਤੇ ਝੰਡੇ ਚਮਕਦੇ ਖੰਡੇ ਗੁਰੂ ਕੀ ਫੌਜ ਆਉਂਦੀ ਵੇ। ਗੁਰਦੁਆਰਾ ਦਮਦਮਾ ਸਾਹਿਬ ਰੁਕੇ ਸੀਗੇ ਤੇ ਚਾਹ ਛਕ ਕੇ ਇੱਥੋਂ ਚੱਲਦੇ ਆ ਅੱਗੇ ਜੋਸ਼ੀ ਮਠ ਨੂੰ। ਤੇ ਹੁਣ ਸਟਾਪ ਮਿੱਤਰੋ ਘੱਟ ਹੀ ਲਵਾਂਗੇ, ਬਾਕੀ ਹੁਣ ਤਾਂ ਤਿੰਨ ਚਾਰ ਵਜੇ ਪਹੁੰਚ ਹੀ ਜਾਣਾ ਵਾ ਗੋਬਿੰਦ ਘਾਟ ਤੇ, ਪਰ ਫੇਰ ਵੀ ਦੇਖਦੇ ਆ ਹਿਸਾਬ ਨਾਲ ਚੱਲਦੇ ਆ ਨਾ, ਟਾਈਮ ਨਾਲ ਪਹੁੰਚਾਂਗੇ, ਟਾਈਮ ਨਾਲ ਸੌਵਾਂਗੇ ਤੇ ਸਵੇਰੇ ਫਿਰ ਟਾਈਮ ਨਾਲ ਤੁਰਾਂਗੇ ਹਨਾ। ਚਲੋ ਫਿਰ ਚੱਲਦੇ ਆ। ਦੇਖੋ ਮਿੱਤਰੋ ਝਰਨਾ ਫਿਰ ਇਧਰ landslide ਹੋ ਗਈ। ਲੋ ਜੀ, ਕਹਿੰਦੇ ਮੀਂਹ ਆ ਗਿਆ, ਮੀਂਹ ਫੇਰ ਪੰਜਾਬ ਤੋਂ ਬਾਅਦ ਸਾਨੂੰ ਹੁਣ ਮੀਂਹ ਮਿਲਿਆ ਵਾ ਸ੍ਰੀਨਗਰ ਤੋਂ ਤੁਰ ਕੇ। ਇੱਧਰ ਫਿੱਟ ਫਾਟ ਹੋ ਗਏ, ਰੇਨ ਕੋਟ ਪਾ ਲਏ, ਮੂੰਹ ਤੇ ਮਾਸਕ ਲਾ ਲਏ। ਆ ਜਿਹੜੇ ਮਾਸਕ ਲੱਗੇ ਆ ਨਾ, ਇਹਨਾਂ ਦਾ ਫਾਇਦਾ ਬਹੁਤ ਆ ਯਾਰ ਮੀਂਹ 'ਚ। ਉਹ ਤਾਂ ਗਰਮੀ 'ਚ ਔਖਾ ਕਰਦੇ ਆ, ਮੀਂਹ 'ਚ ਬਹੁਤ ਫਾਇਦਾ ਇਹਨਾਂ ਦਾ, ਹਨਾ ਜਦ ਪਿੱਛੇ। ਹਾਂ, ਗਰਮੀ 'ਚ ਗਰਮੀ ਉਹ ਸਾਹਮਣੇ ਵਿਊ ਦੇ। ਹੋਰ ਪਹਾੜਾਂ 'ਚ ਹੋਰ ਤਾਂ ਕੁਝ ਨਹੀਂ ਹੁੰਦਾ, ਵਿਊ ਹੀ ਹੁੰਦੇ ਆ ਜਿਹੜੇ ਘੈਂਟ ਘੈਂਟ ਦੇਖਣ ਨੂੰ ਮਿਲਦੇ। ਪਾਣੀ ਦਾ ਫਿਰ ਤੇਜ਼ ਹੋਣਾ ਹੀ ਆ, ਨਦੀ ਆ ਨਾ, ਨਦੀਆਂ 'ਚ ਪਾਣੀ ਤੇਜ਼ ਹੁੰਦਾ ਹੀ ਆ। ਹੋਰ ਗੱਡੀ ਦਾ ਹਾਲ ਐ ਹੋ ਜਾਂਦਾ। ਇਹਨੂੰ ਵੀਰੇ ਫੜੀ ਚੱਲਦੀ ਆ ਵੀਡੀਓ। ਹੂੰ ਹੂੰ। ਪਹਿਲਾਂ ਮੀਂਹ ਆ ਗਿਆ, ਕਿਲੋਮੀਟਰ ਗਾਂਹ ਹੈ, ਪਹਿਲਾਂ ਰੇਨ ਰੂਨ ਕੋਟ ਪਾਏ, ਕਿੱਟਾਂ ਖੁੱਲ ਗਿਆ, ਰੇਨ ਕੋਟ ਕੱਢੇ, ਕਿਲੋਮੀਟਰ ਗਾਂਹ ਹੈ, ਮੀਂਹ ਆ ਕੇ ਹਟ ਗਿਆ। ਚਲੋ ਹੁਣ ਉਹ ਰੇਨ ਕੋਟ ਬਾਹਰ ਹੀ ਰੱਖ ਲਏ ਕੱਢ ਕੇ, ਵੀ ਜਦੋਂ ਪਾਉਣੇ ਆ ਪਾ ਸਕਦੇ ਆ, ਹੁਣ ਕਿੱਟਾਂ ਕੁੱਟਾਂ ਖੋਲਣ ਦੀ ਲੋੜ ਨਹੀਂ। ਹੁਣ ਹੁਣ ਉੱਪਰ ਨੂੰ ਜਾਈ ਜਾਂਦੇ ਆ ਤੇ ਮੀਂਹ ਘੱਟ ਅੱਧੀ ਤਰ੍ਹਾਂ ਜਾਣਾ ਵਾ, ਮਾੜਾ ਮੋਟਾ ਤਾਂ ਆਊਗਾ ਹੀ। ਚਲੋ ਬਾਕੀ ਦੇਖਦੇ ਆ ਕੀ ਬਣਦਾ ਨਾ।
ਦੇਖੋ ਮਿੱਤਰੋ, landslide ਹੋਈ ਵੀ। ਫੜ ਲੈ, ਕੰਮ ਜਮਾ ਔਖਾ ਹੀ ਆ, ਕਿਹੜਾ ਹੀ ਹੋਇਆ ਪਿਆ ਵਾ। ਨਹੀਂ, ਕਈ ਵਿੱਚ ਬੋਲਟਾਂ ਬੋਲਟਾਂ ਵਾਲੇ ਸੀਗੇ, ਉਹ ਤੁਰ ਕੇ ਲੰਘਦੇ ਆ। ਇੱਕ ਬੰਦਾ ਲਾ ਕੇ ਚੰਨ ਵੀ ਤੇ ਦੱਸ ਦੇ ਫਿਰ ਆਪਦੇ ਮੂੰਹ ਹੀ ਤੂੰ, ਰਾਹ ਕਿਹੋ ਜਿਹਾ ਸੀ?
ਸਹੀ ਗੱਲ ਆ। ਹਾਂ, ਬਹੁਤ
ਹਾਂ, ਉਹ ਤੁਹਾਨੂੰ ਰੀਲ 'ਚ ਦੇਖਣ ਨੂੰ ਮਿਲੂਗਾ। ਰੀਅਲ 'ਚ ਨਹੀਂ, ਰੀਲ 'ਚ, ਰੀਅਲ 'ਚ ਵੀ, ਰੀਲ 'ਚ ਵੀ।
ਰੀਲ ਚ
ਜੇ ਤੁਸੀਂ ਰੀਅਲ 'ਚ ਦੇਖਣਾ ਤਾਂ ਇੱਧਰ ਆ ਜਾਓ, ਜੇ ਰੀਲ 'ਚ ਦੇਖਣਾ ਤਾਂ ਸਾਨੂੰ ਇੰਸਟਾਗ੍ਰਾਮ ਤੇ ਫੋਲੋ ਕਰ ਲਓ, Gopi Uppal ਤੇ। ਬਹੁਤ ਟਾਈਮ ਬਾਅਦ ਹਿੱਲਾਂ ਮਿਲੀਆਂ।
ਠੰਡੀ ਬਹੁਤ ਆ।
ਉਹ ਕਿੰਨੇ ਨੱਬੇ ਕਿਲੋਮੀਟਰ ਕੱਢ ਤੇ ਸਾਨੂੰ ਹਿੱਲਾਂ ਨਹੀਂ ਮਿਲੀਆਂ ਤੇ ਹੁਣ ਆ ਕੇ ਮਿਲੀਆਂ ਹਨਾ। ਬਹੁਤ ਠੰਡੀਆਂ ਕਿੰਨੀਆਂ। ਲਓ ਜੀ, ਅਸਲੀ ਮੀਂਹ ਦਾ ਹੁਣ ਆਇਆ ਫਿਰ, ਪਹਿਲਾਂ ਮੀਂਹ ਨਹੀਂ ਸੀਗਾ।
ਥੋੜੀ
ਇੱਧਰ ਪਹਾੜੀਆਂ ਵੀ। ਲਓ ਜੀ, ਪਹਿਲਾਂ ਬਲੌਗ ਬਣਾ ਨਹੀਂ ਹੋਇਆ ਮੀਂਹ ਕਿਉਂਕਿ ਬਹੁਤ ਜ਼ਿਆਦਾ ਤੇਜ਼ ਸੀਗਾ ਤੇ ਜਮਾਂ ਭਿੱਜ ਭੁੱਜ ਕੇ ਲੋਰਾਂ ਲਾਰਾਂ ਜਮਾਂ ਭਿੱਜ ਗਈਆਂ। ਇੱਕ ਚੰਨ ਪੀਤੇ ਨੇ ਗਾਣ ਕਰਤਾ ਮੇਰੇ ਤਾਂ। ਚੰਨ ਪੀਤੇ ਦੇ ਬੂਟ ਉਹ ਮੋਟਰਾਂ ਵਾਲੇ ਮਗਰ ਟੰਗੇ ਸੀ, ਉਹ ਦੀ ਨਾ ਰੱਸੀ ਜੀ ਇਹ ਬੰਨ੍ਹੀ ਰਹਿ ਗਈ ਗੱਲੀ ਹੈਗਾ ਜਿਹੜਾ ਇਹਨੇ ਸੱਤੜੀ ਉਹ ਹੁਣ ਉਹਨੇ ਕਾਲਾ ਜਿਹਾ ਪਰਨਾ ਬੰਨਤਾ, ਹੁਣ ਖਾਲੀ ਡੰਡੇ ਸਣਾ ਝੰਡਾ ਨਾ ਸੱਟ ਦਵੇ। ਇਹ ਪਤਾ ਨਹੀਂ ਕੀ ਕੁਛ ਕਰਦਾ ਇਹ। ਤੇ ਮੀਂਹ ਪਈ ਜਾਂਦਾ ਤੇ ਹੁਣ ਰੁਕਣਾ ਰੁਕਣ ਵਾਲਾ ਤਾਂ ਹੱਲ ਔਖਾ ਹੀ ਆ। ਗਾਈ ਚੱਲਾਂਗੇ, ਮੀਂਹ ਪੈਂਦੇ ਜੀ ਭਿੱਜ ਤਾਂ ਗਏ ਆ ਹਨਾ ਇਹ ਜਣਾ। ਚਲੋ ਫਿਰ ਬੂਟ ਤੂੰ ਵੀ। ਹਾਂ ਲਓ ਜੀ, ਮੀਂਹ ਤੋਂ ਬਾਅਦ ਦੇਖੋ ਮੌਸਮ ਪੂਰਾ ਹਰਿਆ ਭਰਿਆ ਹੋਇਆ ਪਿਆ ਹੈ। ਆ ਦੇਖੋ, ਆ ਮੋੜ ਵੀ ਦੇਖੋ, ਮੋੜ ਵੀ ਦੇਖੋ, ਮੋੜ ਵੀ ਦੇਖੋ। ਡਾਟ ਪੈਂਦਾ ਕਹਿੰਦੇ ਡਾਟ ਹੈ ਚੰਨ ਪੀਤੇ ਡਾਟ ਪੈਂਦਾ ਕਹਿੰਦੇ ਡਾਟ ਅੜਾਟ। ਵਾਓ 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 ਹੋ ਦੇਖੋ,
ਉਹ ਦੇਖੋ ਜੀ।
ਹਾਂਜੀ, ਵਿਊ ਆਏ ਆ ਵੀ ਆਪਾਂ ਨੂੰ ਬੜਾ ਸੋਹਣਾ ਦੀਨਾ ਨਾ ਦੀਨਾ ਬਲੌਗ ਵਾਲਾ ਵੀ ਘੈਂਟ ਆ, ਪਰ ਆਉਂਦਾ ਘੈਂਟ ਨਹੀਂ ਜਿੰਨਾ ਆਪਾਂ ਨੂੰ ਘੈਂਟ ਹੁੰਦਾ। ਦੇਖੋ ਜੀ, ਦੇਖੋ, ਦੇਖੋ ਜੀ, ਦੇਖੋ, ਪਹਾੜ ਪੂੜ ਵੀ ਖਿਸਕਦੇ ਆ, ਰੱਬ ਹੀ ਰਾਖਾ ਮਿੱਤਰੋ।
ਪੁਲਿਸ ਵਾਲੇ ਲਾਏ ਹੋਏ ਆਏ ਤਾਂ ਉਹਨਾਂ ਨੇ ਮੜੇ ਆ ਮੂਹਰੇ ਦਸ
ਜੀ। ਪੱਖੀ ਆ ਗਏ ਤੇ ਪੱਖੀ ਆ ਗਏ ਇੱਥੇ ਗੁਰਦੁਆਰਾ ਸਾਹਿਬ ਰੁਕੇ ਸੀਗੇ ਲੰਗਰ 'ਚ, ਚਾਹ ਪਾਣੀ ਛਕ ਕੇ ਤੇ ਹੁਣ ਚੱਲਦੇ ਆ ਯੋਸ਼ੀਮਠ ਰੁਕਾਂਗੇ। ਹੈ ਪਤਾ ਨਹੀਂ ਬਈ ਮੇਰੇ ਕੋਲ ਮੇਰੇ ਵਾਲੀਆਂ
ਐਨਕਾਂ ਸੜਤੀਆਂ ਹੁਣ, ਹੁਣ ਐਨਕਾਂ ਸੜਤੀਆਂ ਮੇਰੇ ਵਾਲੀਆਂ।
ਓਏ ਔਰ ਚੰਨ ਪੀਤੇ ਯਾਰ, ਉਹ ਕਿਵੇਂ ਜਿਹਾ ਲੱਗਦਾ ਸਮਾਨ ਹੀ ਸਿੱਟੀ ਜਾਂਦਾ ਬਾਬਾ। ਚੰਨ ਪੀਤੇ ਦਾ ਵੀ ਬੜਾ ਔਖਾ ਯਾਰ। ਹੈ ਕੀ ਕਹਿਣਾ ਚਾਹੁੰਦਾ ਚੰਨ ਪੀਤੇ ਬਾਰੇ?
ਉਹਨੂੰ ਲੱਭੀ ਜਾਣ ਦੇ। ਮੋਟਾ ਦਿਮਾਗ ਮੋਟਾ
ਲਓ ਜੀ, ਕਹਿੰਦੇ ਪੂਰੀ ਉਚਾਈ ਤੇ ਆ ਗਏ ਆ, ਜੋਸ਼ੀ ਮੱਟ ਪਹੁੰਚਣ ਵਾਲੇ ਆ। ਤੇ ਹੁਣ ਧੁੱਪ ਵੀ ਫੁੱਲ ਨਿਕਲ ਗਈ। ਪਹਿਲਾਂ ਪੂਰਾ ਹੀ ਮੀਂਹ ਸੀਗਾ, ਕੱਪੜੇ ਕੁੱਪੜੇ ਜਮਾਂ ਗਿੱਲੇ ਹੋ ਗਏ ਸੀਗੇ ਤੇ ਮੀਂਹਾਂ ਕਰਕੇ landslide ਬਹੁਤ ਹੁੰਦੀ ਆ। ਆਹ ਦੇਖੋ ਇੱਧਰ ਹੋਈ ਪਈ ਆ, ਕੰਮ ਪੂਰਾ ਝੀੜ ਜਾ। ਇਹ ਨਹੀਂ ਤਾਂ ਉਹਦਾ, ਹਾਂ ਇਹਦਾ ਮੂੰਹ ਪੱਟ ਪੱਟ ਤੁਰਦਾ ਹੈ।
ਤੇ ਜੱਟ ਆ ਜਮਾ ਦੇ।
ਹੋਰ ਹੱਸਣ ਜੇ ਲੱਗ ਜਦੋਂ ਮੂੰਹ ਉਹਨੇ ਚੱਕਿਆ ਮੂਹਰਿਓਂ, ਪੂਰਾ ਹੀ ਤਕੜਾ ਹੀ ਆਫ ਰੋਡ ਆ ਪੂਰਾ ਹੀ।
ਹਾਂ, ਸਹੀ ਗੱਲ ਆ।
ਔਰ ਮੂਹਰੇ ਕੈਰਨਸ ਵੀ ਜਾਂਦੀ ਆ ਫਾਕੇ ਵੜਦੀ। ਆਹ ਇਹ ਤੋਰ ਕੈਰਨਸ ਮਾੜੀ ਜੀ ਨਾ, ਸਾਡੇ ਵਾਲਾ ਉੱਤੇ ਚੜਿਆ ਆਉਂਦਾ। ਲੈ ਇਹ ਤਾਂ ਕਹਿੰਦਾ ਵੀ ਹਟ ਜਾਓ ਪਾਸੇ, ਰੋਕ ਰੋਕ ਰੱਖਣਾ ਪੈਂਦਾ ਬਾਈ ਜੀ, ਰੋਕ ਰੋਕ। ਜਮਾ ਇੱਧਰ ਜਮਾ ਟੌਪ ਤੇ ਬਸ ਪਹੁੰਚਣ ਵਾਲੇ ਆ।
ਰੋਕ ਰੋਕ ਰੱਖਣਾ ਪੈਂਦਾ, ਰੋਕ ਰੋਕ। ਜਮਾ ਸਹੀ ਬਾਤ ਆ।
ਲਓ ਜੀ, ਕਹਿੰਦੇ ਮਿੱਤਰੋ ਫਾਈਨਲੀ ਜੋਸ਼ੀ ਮੱਟ ਆ ਗਏ। ਲਓ ਜੀ ਦੇਖੋ ਇੱਧਰ ਸਾਹਮਣੇ ਝਰਨੇ ਦਾ ਦ੍ਰਿਸ਼ ਵੀ ਆ ਗਿਆ ਪੂਰਾ ਘੈਂਟ। ਹਾਂਜੀ ਝਰਨਾ ਤੇ ਨਾਲ ਚੜਾਈ, ਇੱਧਰ ਜਮਾ ਟੌਪ ਤੇ ਆਏ ਫਿਰਦੇ ਆ।
ਜਮਾ ਪੱਕਾ
ਚੰਨ ਵੀ ਤਾਂ ਕਿਵੇਂ ਲੱਗ ਰਿਹਾ ਬੱਦਲਾਂ ਜਾ ਕੇ, ਪਹਾੜਾਂ ਜਾ ਕੇ ਕਿਵੇਂ ਲੱਗ ਰਿਹਾ?
ਜਮਾ
ਚੰਨ ਵੀ ਤੈਨੂੰ ਸੋਚਿਆ ਨਹੀਂ ਸੀ ਨਾ, ਬੈਠੇ ਬੈਠੇ ਦਾ ਪਲਾਨ ਬਣ ਗਿਆ ਮੈਂ ਚੱਲਦਾ ਸ੍ਰੀ ਹੇਮਕੁੰਟ ਸਾਹਿਬ। ਚੱਕਰ ਆਏ ਹੋ ਗਿਆ, ਸਾਡਾ ਬੰਦਾ ਸੀਗਾ ਉਹਦਾ ਉਹਦਾ ਪਲਾਨ ਕੈਂਸਲ ਹੋ ਗਿਆ। ਤੇ ਜਿਹੜਾ ਚੰਨ ਵੀ ਤੇਰਾ ਕਰਮਾਂ ਚ ਸੀਗਾ, ਗੱਲ ਕਰਮਾਂ ਦੀ ਹੁੰਦੀ ਆ, ਪਲਾਨ ਬਲੂ ਨਹੀਂ ਬਸ ਕਰਦੇ ਗਏ।
ਮੌਕੇ ਤੇ ਹੀ ਬਣ ਗਿਆ ਬਸ।
ਚਲੋ ਜੀ ਦੇਖੋ ਫਿਰ ਮਿੱਤਰੋ ਪਾਣੀ ਦਾ ਵਹਾਅ ਕਿੰਨਾ ਤੇਜ਼ ਆ। ਕਿਉਂ ਐਤਕੀ ਨਾ ਹੋਰ ਰਸਤੇ ਆਏ ਆ, ਪਿਛਲੀ ਵਾਰੀ ਨਾ ਉਹ ਵੱਡੇ ਰੋਡ ਤੋਂ ਆਏ ਸੀ ਚਿੱਟੀ ਪੱਟੀ ਵਾਲਾ ਵਾ, ਤੇ ਇਸ ਵਾਰ ਉਹ ਪਹਾੜਾਂ ਦੀ ਇੱਕ ਰਾਹ ਬੰਦ ਸੀ, ਪਤਾ ਨਹੀਂ ਕੋਈ ਨਵਾਂ ਨਵਾਂ ਰਾਹ ਬਣਾਉਂਦੇ ਹੋਣੇ ਆ। ਤੇ ਇਸ ਵਾਰੀ ਇਸ ਵਾਰੀ ਨਵੇਂ ਰਾਹ ਆਏ ਆ, ਤੇ ਅੱਗੇ ਉਹ ਪੁਰਾਣਾ ਰਾਹ ਉਧਰ ਜੀ ਆਉਂਦਾ ਚਿੱਟੀ ਪੱਟੀ ਵਾਲਾ ਹਨਾ। ਅਸੀਂ ਤਾਂ ਦਸ ਵੀਹ ਮਿੰਟ ਹੋ ਗਏ ਮੋਟਰਾਂ ਸਟਾਰਟ ਹੀ ਨਹੀਂ ਕੀਤਾ, ਸਿੱਧਾ ਬਸ ਐ ਢਲਾਣ ਸੀਗੀ ਸਾਰੀ ਪਹਾੜੀ ਉੱਤਰ ਰਹੀ, ਪਹਿਲਾਂ ਚੜੇ ਫਿਰ ਉਤਰਦੇ, ਪਹਾੜੀ ਸਿਖਰੋਂ ਚੜੇ ਤੇ ਬਾ ਮੋਟਰਾਂ ਬੰਦ ਕਰਕੇ ਆ ਗਏ। ਆ ਇੱਥੇ ਪਹੁੰਚ ਗਏ, ਇੱਥੇ ਹਿੰਦੀ ਤਾਂ ਪੜ੍ਹਨੀ ਆਉਂਦੀ ਨਹੀਂ ਪਤਾ, ਇੱਥੇ ਪਹੁੰਚ ਗਏ ਆ, ਪਤਾ ਨਹੀਂ ਕਿੱਥੇ ਆ। ਚੱਲ ਚੱਕਣਾ ਕਹਿੰਦਾ ਚੱਲ ਵੀ ਤਾਂ ਘੁੰਗੜੀ ਜਾਂਦਾ ਅੱਜ ਨਾਲ ਨਾ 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 ਉਹਨੇ ਤਾਂ ਲਾਹ ਨਾ ਸੜਦਾ ਹੀ, ਉਹ ਤਾਂ ਕਹਿੰਦਾ ਧੁੱਪ ਨਹੀਂ ਨਹੀਂ ਹਾਂ ਬਰਫ਼ ਦੇਖੋ, ਬਰਫ਼ ਆ ਉਹਦੇ ਬਰਫ਼। ਔਰ ਉਹ ਤਾਂ ਕਹਿੰਦਾ ਧੁੱਪੇ ਕਾਹਤੋਂ ਰੋਕ ਲਿਆ, ਔਰ ਮੈਨੂੰ ਗਾਲਾਂ ਕੱਢੇ, ਕਹਿੰਦਾ ਧੁੱਪੇ ਕਾਹਤੋਂ ਰੋਕ ਲਿਆ, ਹੁਣ ਕੀ ਹੋ ਗਿਆ?
ਮੈਂ ਇੱਥੇ ਪੈਂਦੀ ਬਰਫ ਆ ਫਿਰ।
ਆਰੇ ਬਰਫ਼ ਡਿੱਗੀ ਪਈ, ਆਹ ਦੇਖੋ ਬਰਫ਼ ਡਿੱਗੀ ਪਈ।
ਆਇਆ ਬਰਫ ਨਹੀਂ।
ਜਦੋਂ ਇਹੋ ਜਿਹੇ ਪਹਾੜ ਆਉਣ ਲੱਗ ਗਏ ਨਾ ਗਿੱਲੇ ਜੇ, ਸਮਝ ਲਓ ਗੋਬਿੰਦ ਘਾਟ ਦੇ ਨੇੜੇ ਹੀ ਆ ਗਏ। ਆਹ ਦੇਖੋ, ਇਹ ਮੀਂਹ ਨਾਲ ਹੀ ਆ ਸਲਾਈਡਿੰਗ। ਥੱਲੇ ਆ ਵੀਰੇ, ਥੱਲੇ। ਕਹਿੰਦੇ ਆਹ ਗੇਟ ਆ ਗੁਰਦੁਆਰਾ ਸਾਹਿਬ ਦਾ, ਜਦੋਂ ਇੱਧਰੋਂ ਆਉਨੇ ਆ ਤਾਂ ਇੱਕਦਮ ਹੀ ਆ ਜਾਂਦਾ ਗਾ ਬਸ। ਬਿਲਕੁਲ ਹੀ ਆਫ ਰੋਡ ਆ, ਆਫ ਰੋਡ ਮਤਲਬ ਯਾਨੀ ਕਿ ਆਫ ਤੇ ਰੋਡ। ਆਫ ਰੋਡ ਕੀ ਹੁੰਦਾ ਉਹ ਆ। ਲਓ ਜੀ, ਕਹਿੰਦੇ ਗੋਬਿੰਦ ਘਾਟ ਪਹੁੰਚ ਗਏ ਆ। ਇਹ ਹੀ ਮਗਰਲੇ ਰਸਤੇ ਆ ਗਏ ਜਿੱਧਰ ਨਿਕਲਦੀਆਂ ਗੱਡੀਆਂ ਗੁੱਡੀਆਂ ਤੇ ਟ੍ਰੈਫਿਕ ਬਾਹਲਾ ਜਾਮ ਹੋ ਜਾਂਦਾ। ਤੇ ਸਵੇਰੇ ਜਾਂਦੇ ਵੀ ਤਿੱਥੋਂ ਤੁਰਨਾ ਵੀਰੇ ਆਪਾਂ, ਹਾਂ ਸੋਲਾਂ ਕਿਲੋਮੀਟਰ ਤੁਰ ਕੇ ਜਾਣਾ। ਹਾਂ ਲੋ ਜੀ, ਗੁਰਦੁਆਰਾ ਗੋਬਿੰਦ ਘਾਟ ਆ ਗਏ ਆ ਤੇ ਕਮਰਾ ਲੈ ਲਿਆ ਇੱਥੇ। ਇੱਧਰ ਦੋ ਸੌ ਦਸ ਨੰਬਰ ਹਾਲ ਮਿਲ ਗਿਆ ਸਾਨੂੰ। ਹਾਂ ਬਾਬਾ, ਠੰਡ ਵੀ ਬਹੁਤ ਹੋ ਗਈ ਤੇ ਜੈਕਟਾਂ ਪਾਉਣੀਆਂ ਪੈ ਗਈਆਂ ਨਾ ਮੀਂਹ ਪੈਂਦਾ ਕਰਕੇ। ਚਲੋ ਚੱਲਦੇ ਆ, ਪ੍ਰਸ਼ਾਦਾ ਛਕਦੇ ਆ ਤੇ ਸਵੇਰੇ ਮੱਥਾ ਟੇਕਾਂਗੇ ਦਰਬਾਰ ਸਾਹਿਬ। ਲੋ ਜੀ, ਗੋਬਿੰਦ ਘਾਟ ਆ ਕੇ ਤੇ ਹਾਲ ਲੈ ਲਿਆ ਚਾਰ ਜਣਿਆਂ ਨੂੰ, ਕਮਰਾ ਲੈ ਕੇ ਤੇ ਉੱਥੇ ਹੁਣ ਪਾਵਾਂਗੇ। ਬਾਕੀ ਤੁਹਾਨੂੰ ਦਿਖਾਉਂਦੇ ਆ ਗੁਰਦੁਆਰਾ ਸਾਹਿਬ ਇੱਥੇ।
ਜੀ ਆਹ ਹਾਲ ਮਿਲਿਆ ਆਪਾਂ ਨੂੰ ਇੱਥੇ ਪੈਣ ਨੂੰ, ਸਾਰੇ ਹੀ ਸੁੱਤੇ ਪਏ ਆ ਤੇ ਆਪਾਂ ਵੀ ਸੌਂਦੇ ਆ। ਤੇ ਜਿਹਨੇ ਨੂੰ ਅੱਜ ਦਾ ਬਲੌਗ ਵਧੀਆ ਲੱਗਿਆ, ਚੈਨਲ ਸਬਸਕ੍ਰਾਈਬ ਜ਼ਰੂਰ ਕਰ ਲਿਓ।